ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ ਵੀ ਜਿਹੜਾ ਮੇਰਾ ਨਾਮ ਆ ਉਹ ਗੁਰਬਖਸ਼ੀਸ਼ ਸਿੰਘ, ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ, ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ, ਤਾਂ ਬਹੁਤ ਸਾਰਾ ਪਿਆਰ ਭੇਜਦੀਆਂ, ਸਾਰਿਆਂ ਤਹਿ ਦਿਲੋਂ ਧੰਨਵਾਦ। ਤੇ ਜਿਹੜੀਆਂ ਭੈਣਾਂ ਚੈਨਲ ਤੇ ਬਿਲਕੁਲ ਨਵੀਆਂ ਜਾਂ ਕੋਈ ਭਰਾ ਚੈਨਲ ਤੇ ਨਵਾਂ, ਉਹ ਚੈਨਲ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਓ। ਤੇ ਜਿਹੜੀਆਂ ਭੈਣਾਂ ਨੂੰ ਵੀਡੀਓ ਵਧੀਆ ਲੱਗਦੀ ਉਹ ਸ਼ੇਅਰ ਲਾਜ਼ਮੀ ਕਰਿਆ ਕਰੋ, ਤਾਂ ਕਿ ਹੋਰਾਂ ਭੈਣਾਂ ਨੂੰ ਵੀ ਜਾਣਕਾਰੀ ਮਿਲ ਸਕੇ। ਜਿਹੜੀਆਂ ਚੀਜ਼ਾਂ ਦਾ ਨਹੀਂ ਪਤਾ ਲੱਗਦਾ ਅੱਗੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਆਜੋ ਆਪਾਂ, ਮੈਂ ਤੁਹਾਨੂੰ ਅੱਜ ਜਿਹੜੀ ਆਪਾਂ ਕੱਟਣੀ ਆ ਸਲਵਾਰ ਕੱਟਣੀ ਆ, ਕਿੰਨੇ ਕੱਪੜੇ ਚੋਂ ਕੱਟਣੀ ਆ, ਕਿਵੇਂ ਕਿਵੇਂ ਚੱਕਣੀ ਆ, ਕਿਉਂਕਿ ਕਾਫੀ ਭੈਣਾਂ ਨੂੰ ਤਾਂ ਸਮਝ ਆ ਗਈ, ਕਾਫੀ ਭੈਣਾਂ ਨੂੰ ਹਜੇ ਤੱਕ ਸਮਝ ਨਹੀਂ ਆਈ। ਜਿਹੜਾ ਮੈਂ ਵਧਾ ਕੇ 6 ਇੰਚ ਫੀਤਾ ਕੱਢ ਕੇ ਕੱਟਦਾ ਹਨਾ। ਲੰਬਾਈ ਆ ਦੇਖੋ ਤਿਆਰ ਆ ਸਾਡੇ ਆਪਣਾ ਪੂਰਾ 34 ਸਣੇ ਬੈਲਟ ਦੇ 34 ਤਿਆਰ ਆ। ਬੈਲਟ ਕਿੰਨੀ ਹੈ? 22.5 ਤਿਆਰ। ਤੇ ਮੂਹਰੀ ਪਹੁੰਚਾ ਜਿਹਨੂੰ ਤੁਸੀਂ ਕਹਿੰਦੇ ਉਹ 6.5 ਆ, ਯਾਨੀ ਕਿ 13। ਕੱਪੜਾ ਕਿੰਨਾ, ਪਹਿਲਾਂ ਮੈਂ ਤੁਹਾਨੂੰ ਕੱਪੜਾ ਮਿਣ ਕੇ ਦਿਖਾਊਂਗਾ। ਪ੍ਰੈਸ ਆਪਣੀ ਗਰਮ ਲਾਈ ਹੋਈ ਆ। ਜਦੋਂ ਵੀ ਸੂਟ ਕੱਟਣਾ, ਭਾਵੇਂ ਕੁੜਤਾ ਪਜਾਮਾ, ਲੇਡੀ ਸੂਟ ਹਨਾ, ਤਾਂ ਪਹਿਲਾਂ ਪ੍ਰੈਸ ਲਾਇਆ ਕਰੋ ਗਰਮ, ਉਸ ਤੋਂ ਬਾਅਦ ਜਦੋਂ ਸੂਟ ਕੱਟਣਾ ਨੰਬਰ 2 ਤੇ ਕੱਪੜਾ ਮਿਣਿਆ ਕਰੋ ਵੀ ਤੁਹਾਡੇ ਕੋਲ ਕਿੰਨਾ ਕੱਪੜਾ। ਜਿਹੜਾ ਇਹਨਾਂ ਦੀ ਪਹਿਲਾਂ ਸੂਟ ਆਪਾਂ ਕੱਲ ਕੱਟਿਆ ਸੀਗਾ, ਉਦੋਂ ਮੇਰੇ ਕੋਲੇ ਕੋਈ ਹੈ ਨਹੀਂ ਸੀਗਾ, ਤਾਂ ਮੈਂ 2.5 ਮੀਟਰ ਵਾਲੇ ਕੱਪੜੇ ਦੀ ਵੀਡੀਓ ਪਾ ਨਹੀਂ ਸਕਿਆ ਹਨਾ, ਕਿਉਂਕਿ ਕੋਲੇ ਕੈਮਰੇ ਵਾਲਾ ਕੋਈ ਹੈ ਨਹੀਂ ਸੀਗਾ ਮੁੰਡਾ ਮੌਕੇ ਤੇ। ਤਾਂ ਹੁਣ ਆਪਾਂ ਦੇਖਦੇ ਹਾਂ ਇਹ ਕੱਪੜਾ ਕਿੰਨਾ, ਮੈਂ ਪਹਿਲਾਂ ਮਿਣਿਆ ਨਹੀਂਗਾ, ਹੁਣ ਆਪਾਂ ਇਹਨੂੰ ਮਿਣ ਲੈਂਦੇ ਹਾਂ। ਲਗਭਗ ਇਹ 280 ਕੱਪੜਾ ਗਾ, ਯਾਨੀ ਕਿ 2.5 ਮੀਟਰ ਇੱਥੇ ਹੋ ਜਾਂਦਾ 125 ਤੇ, ਤੇ 140 ਤੇ ਹੋ ਗਿਆ 2 ਮੀਟਰ 80 ਪੁਆਇੰਟ, ਯਾਨੀ ਕਿ 2.75 ਤੋਂ ਹਲਕਾ ਜਿਹਾ ਵੱਧ, ਠੀਕ ਆ। ਇਹ 3 ਮੀਟਰ ਵਾਲੀ ਕਾਟ ਹੀ ਕੱਟੀ ਹੋਊ, ਕਿਉਂਕਿ ਸਲਵਾਰ ਦੀ ਲੰਬਾਈ ਦੇਖ ਲਿਆ ਕਰੋ, ਜੇ 34 35 ਆ ਤਾਂ ਤੁਹਾਡੀ ਉਹ 3 ਮੀਟਰ ਵਾਲੀ ਕਾਟ 'ਚ ਹੀ ਕੱਟੀ ਜਾਊਗੀ। ਫਿਰ ਵੀ ਜੇ ਕਿਸੇ ਭੈਣ ਨੂੰ ਨਹੀਂ ਆਉਂਦਾ ਫਿਰ ਤੁਸੀਂ ਬਿਉਂਤ ਲਿਆ ਕਰੋ। ਬਿਉਂਤਣਾ ਕਿਵੇਂ ਆ ਦੇਖੋ, ਬਿਲਕੁਲ ਸੌਖਾ ਤਰੀਕਾ ਬਿਉਂਤਣ ਦਾ। ਮੈਂ ਕੱਟਿਆ ਨਾ ਕਰੋ, ਪਹਿਲਾਂ ਬਿਉਂਤ ਲਿਆ ਕਰੋ ਕੱਪੜੇ ਨੂੰ, ਵੀ ਇੱਥੋਂ ਆਹ ਚੀਜ਼ ਨਿਕਲਿਓ, ਇੱਥੋਂ ਆਹ ਚੀਜ਼ ਨਿਕਲਿਓ। ਨਾਲੇ ਤਾਂ ਇੱਕ ਆਹ ਚੀਜ਼ ਦਾ ਧਿਆਨ ਰੱਖਣਾ ਵੀ ਜਿਵੇਂ ਇੰਟਰਲੌਕ ਆ ਨਾ, ਭਾਵੇਂ ਤਾਂ ਆਪਣੀ ਕੁੜਤੀ ਹੈ ਜੈਂਪਰ ਜਿਹਨੂੰ ਆਪਾਂ ਕਹਿੰਦੇ ਉਹ ਹੋਵੇ, ਭਾਵੇਂ ਸਲਵਾਰ, ਇੰਟਰਲੌਕ ਨੂੰ ਵਿੱਚ ਨਹੀਂ ਰੱਖਣਾ, ਆਪਾਂ ਨੇ ਕੱਢ ਦੇਣਾ। ਤੇ ਬਾਕੀ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਨੇ ਬਈ ਕਾਨ ਕਿਵੇਂ ਕੱਢਣਾ। ਮੰਨ ਕੇ ਚਲੋ ਇਹਦਾ ਕਾਨ, ਆਹ ਕਾਨ ਤਾਂ ਆਪਾਂ ਕੱਢ ਦਿਆਂਗੇ, ਜਿਹੜਾ ਆਹ ਜੇ ਕੱਪੜੇ ਦੇ ਵਿੱਚ ਕਾਨ ਆ ਉਹ ਨਹੀਂ ਨਿਕਲਦਾ ਹੁੰਦਾ। ਹੁਣ ਆਹ ਕਾਨ ਕੱਢਣ ਵਾਸਤੇ ਆਪਣਾ ਐਂ ਫੜ ਲਿਆ ਕਰੋ ਕੁੰਡੇ ਲੋਟੇ ਨੂੰ, ਜਦੋਂ ਆਪਾਂ ਐਂ ਝਟਕਾਵਾਂਗੇ ਇਹ ਆਪਦੀ ਆਪ ਨਿਕਲ ਜੂਗਾ। ਮੈਂ ਤੁਹਾਨੂੰ ਦਿਖਾ ਵੀ ਦਿੰਦਾ ਨਾਲ ਨਾਲ। ਆਹ ਦੇਖੋ, ਜਦੋਂ ਆਪਾਂ ਇਹਨੂੰ ਇਧਰੋਂ ਸੈੱਟ ਕਰ ਲਿਆ, ਇੰਨਾ ਕਾਨ ਆ ਨਾ, ਇਹ ਨਿਕਲ ਗਿਆ।
ਇੱਥੋਂ ਕੰਨੀ ਨਾਲ ਕੰਨੀ ਮਿਲਾ ਕੇ ਆਪ ਦੀ ਆਪ ਆਪਾਂ ਜਾਣੀ ਖਿੱਚ ਕੇ ਨਹੀਂ ਕਿਤੋਂ ਸੈੱਟ ਕਰਨਾ, ਜਿੱਥੇ ਆਪ ਦੀ ਆਪ ਸਹੀ ਹੁੰਦਾ ਉੱਥੇ। ਜੇ ਤੁਸੀਂ ਕਹੋ ਵੀ ਪੂਰੇ ਕੱਪੜੇ ਦੇ ਵਿੱਚੋਂ ਕਾਨ ਨਿਕਲ ਜੂ, ਜਿਹੜੇ ਰੇਸ਼ਿਆਂ ਦੇ ਵਿੱਚ ਕਾਨ ਆ ਉਹ ਨਹੀਂ ਨਿਕਲਦਾ ਹੁੰਦਾ, ਆਹ ਵਾਲਾ ਕਾਨ ਨਿਕਲ ਜੂਗਾ। ਦੇਖੋ ਜਿਵੇਂ ਇਹ ਲਗਭਗ 1.5 ਇੰਚ ਦਾ ਕਾਨ ਆ, ਇਹ ਸਾਰਾ ਆਪਾਂ ਕੱਢ ਦਿਆਂਗੇ ਚੰਗੀ ਤਰ੍ਹਾਂ। ਆਪਾਂ ਇੱਥੇ ਪ੍ਰੈਸ ਮਾਰਾਂਗੇ। ਨਾਲੇ ਤਾਂ ਤੁਹਾਨੂੰ ਮੈਂ ਦੱਸ ਦੂੰ ਵੀ ਆਪਾਂ ਕੱਪੜਾ ਬਿਉਂਤਣਾ ਕਿਵੇਂ ਆ, ਨਾਲ ਨਾਲ ਕੱਟੀ ਚੱਲਾਂਗੇ, ਕਿਉਂਕਿ ਕੱਪੜਾ ਬਹੁਤ ਜ਼ਿਆਦਾ ਹੈਗਾ ਗਾ, ਸਲਵਾਰ ਦੀ ਲੰਬਾਈ ਥੋੜੀ ਆ। ਪੂਰਾ ਗੌਰ ਦੇ ਨਾਲ ਵੀਡੀਓ ਦੇਖਿਆ ਕਰੋ। ਕਾਫੀ ਭੈਣਾਂ ਦੇ ਕਮੈਂਟ ਆਉਂਦੇ ਆ, ਬਾਈ ਮੈਂ ਤੁਹਾਡੇ ਹਿਸਾਬ ਨਾਲ ਸਲਵਾਰ ਰੱਖੀ ਸੀ ਤਾਂ ਉਹ ਵੱਡੀ ਹੋ ਗਈ। ਪੂਰਾ ਚੰਗੀ ਤਰ੍ਹਾਂ ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਸਮਝਾਉਣ ਦੀ। ਫਿਰ ਵੀ ਜੇ ਕਿਸੇ ਭੈਣ ਦੇ ਨਹੀਂ ਸਮਝ ਆਉਂਦੀ ਨਾ, ਤਾਂ ਸੰਗਣਾ ਨਹੀਂ, ਮੈਨੂੰ ਦੁਬਾਰੇ ਦੱਸ ਦਿਆ ਕਰੋ ਵੀ ਬਾਈ ਸਾਨੂੰ ਸਮਝ ਨਹੀਂ ਆਈ, ਦੁਬਾਰੇ ਚੰਗੀ ਤਰ੍ਹਾਂ ਸਮਝਾ ਦਿਓ। ਜੇ ਕਿਸੇ ਭੈਣ ਨੇ ਫੋਨ ਤੇ ਵੀ ਗੱਲ ਕਰਨੀ ਆ ਤਾਂ ਸ਼ਾਮ ਨੂੰ ਤੁਸੀਂ 8 ਵਜੇ ਤੋਂ ਬਾਅਦ ਫੋਨ ਕਰਕੇ ਵੀ ਪੁੱਛ ਸਕਦੇ ਹੋ ਕੋਈ ਗੱਲਬਾਤ ਹਨਾ, ਜਾਂ ਕੋਈ ਸਮਾਨ ਲੈਣ ਬਾਰੇ ਪੁੱਛਣਾ ਵੀ ਕਿੱਥੋਂ ਮਿਲਦਾ, ਜਾਂ ਕੋਈ ਮਸ਼ੀਨ ਲੈਣ ਬਾਰੇ, ਤਾਂ ਉਹ ਸ਼ਾਮ ਨੂੰ ਤੁਸੀਂ 8 ਵਜੇ ਤੋਂ ਬਾਅਦ ਫੋਨ ਕਰ ਸਕਦੇ ਹੋ, ਕੋਈ ਵੀ ਕੋਈ ਜ਼ਰੂਰੀ ਗੱਲ ਕਰਨੀ ਹੈ। ਬਾਕੀ ਜਿਹੜੀਆਂ ਭੈਣਾਂ ਬਠਿੰਡੇ ਆ ਸਕਦੀਆਂ, ਉਹਨੂੰ ਮੈਂ ਐਡਰੈਸ ਦਿੱਤਾ ਹੋਇਆ। ਜੇ ਕਿਸੇ ਭੈਣ ਨਵੀਂ ਜੁੜੀ ਹੋਈ ਹੈ ਮੇਰੇ ਨਾਲ, ਉਹਨੇ ਉਹ ਵੀਡੀਓ ਨਹੀਂ ਦੇਖੀ, ਉਹ ਦੁਬਾਰੇ ਮੇਰੇ ਤੋਂ ਪੁੱਛ ਸਕਦੇ ਵੀ ਲੈਸਾਂ ਕਿੱਥੋਂ ਮਿਲਦੀਆਂ, ਆਪਣੀਆਂ ਰੀਲਾਂ ਬੁਕਰਮ ਕਿਹੜੀ ਦੁਕਾਨ ਤੋਂ ਬਈ ਸਹੀ ਰੇਟ ਮਿਲਦਾ, ਕੈਂਚੀ ਕਿੱਥੋਂ ਮਿਲਦੀ ਹੈ ਹਨਾ, ਉਹ ਤੁਸੀਂ ਮੇਰੇ ਤੋਂ ਦੁਬਾਰੇ ਐਡਰੈਸ ਲੈ ਸਕਦੇ ਹੋ। ਆ ਲਓ, ਕਾਨ ਕਿਵੇਂ ਕੱਢਣਾ ਆਪਾਂ ਨੇ, ਐਵੇਂ ਹਾਂ ਕੱਢਤਾ ਨਾ ਕਾਨ, ਇਧਰੋਂ ਫੱਟੀ ਸਹੀ ਲਾ ਲਈ, ਆਹ ਤੁਹਾਡਾ ਕਾਨ ਨਿਕਲ ਗਿਆ। ਕਈ ਭੈਣਾਂ ਮੇਰੇ ਤੋਂ ਸਕਰੀਨਸ਼ਾਟ ਕਹਿੰਦੀ ਭੇਜ ਦਿਆ ਕਰੋ, ਕਈ ਵਾਰੀ ਨਹੀਂ ਪਤਾ ਲੱਗਦਾ ਮੈਸੇਜ ਦਾ, ਤਾਂ ਹੁਣ ਤੁਸੀਂ ਸਕਰੀਨਸ਼ਾਟ ਮਾਰ ਵੀ ਸਕਦੇ ਹੋ। ਠੀਕ ਆ, ਉਹਨੇ ਤੁਸੀਂ ਸਕਰੀਨਸ਼ਾਟ ਮਾਰ ਲਓ, ਮੈਂ ਨਿਸ਼ਾਨ ਚੱਕ ਦੇਣਾ ਸਲਵਾਰ ਦੇ। ਸਲਵਾਰ ਦੀ ਲੰਬਾਈ ਦੇਖੋ 34 ਆ ਹਨਾ, ਆਪਣਾ 6 ਇੰਚ ਕੱਢਤਾ ਮੈਂ ਬੈਲਟ ਦਾ ਤਾਂ 34, 35, 36 ਤੇ 37, 3 ਇੰਚ ਵੱਧ ਤੁਸੀਂ ਰੱਖਦੇ ਹੋ। ਇਹ ਕਾਹਦਾ ਰੱਖਦੇ ਹੋ? 2 ਇੰਚ ਦਾ ਨੇਫਾ ਮੁੜ ਗਿਆ ਤੁਹਾਡਾ, ਇੰਚ ਬਾਲਾਂ ਚ ਆ ਜਾਊਗਾ, ਜਿਹੜਾ ਮਾੜਾ ਮੋਟਾ ਵਧੂਗਾ ਉਹ ਥੱਲੇ ਪਹੁੰਚੇ ਜੜਨ ਵੇਲੇ ਵਾਧ ਘੱਟ ਕੱਟੀ ਜਾਊਗੀ। ਤਾਂ ਆਪਾਂ ਇਹਨੂੰ 37.5 ਰੱਖਾਂਗੇ ਕਿਉਂਕਿ ਸਲਵਾਰ ਅਗਲੇ ਪਾਸਿਓਂ ਮੂਹਰ ਨੂੰ ਨਾ ਡਿੱਗੇ। ਉਹ ਆਪਾਂ ਹੁਣੇ ਤੁਹਾਨੂੰ ਮੈਂ ਚੱਕ ਕੇ ਨਾਲ ਦੀ ਨਾਲ ਦਿਖਾ ਦੂੰਗਾ, ਜਿਹੜੀ ਕਨਫਿਊਜ਼ਨ ਆ ਉਹ ਦੂਰ ਹੋ ਜਾਊ। ਆਹ ਲਓ, ਜੇ ਕਿਸੇ ਭੈਣ ਦਾ ਢਿੱਡ ਜ਼ਿਆਦਾ ਲੌਂਕਦਾ, ਉਹਦੇ ਤੁਸੀਂ 1 ਇੰਚ ਤੱਕ ਮੂਹਰੋਂ ਚੱਕ ਦਿਆ ਕਰੋ। ਤੇ ਕੰਨੀ ਸਲਵਾਰ ਦੀ ਆਪਾਂ ਨੇ ਲਾਜ਼ਮੀ ਕੱਢਣੀ ਹੈ, ਕੰਨੀ ਛੱਡ ਕੇ ਆਪਾਂ ਨਿਸ਼ਾਨ ਲਾਵਾਂਗੇ। ਦੇਖੋ ਜਿਵੇਂ ਪਹੁੰਚਾ 13 ਨਾ, ਤਾਂ ਤੁਸੀਂ 2 ਇੰਚ ਘੱਟ ਪਾਇਆ ਕਰੋ, 11 ਪਾਇਆ ਕਰੋ। ਇੱਥੋਂ ਇੱਥੋਂ ਵੀ ਲਾ ਲਿਆ 11 ਤੇ, ਇੱਥੋਂ ਵੀ 11 ਤੇ ਨਿਸ਼ਾਨ ਲਾ ਲਿਆ, ਤੇ ਇੱਥੋਂ ਵੀ ਨਿਸ਼ਾਨ ਲਾ ਲਿਆ 11 ਤੇ। ਇਹਦਾ ਇਹ ਮਤਲਬ ਵੀ 2 ਇੰਚ ਜਦੋਂ ਤੁਸੀਂ ਘੱਟ ਪਾਓਗੇ ਤਾਂ ਐਂ ਕੁੰਡੇ ਵਿੱਚ ਅੜ ਜਾਂਦੇ ਦੋਨੇ ਪਾਸੇ, ਫਿਰ ਪਹੁੰਚ ਘੁੰਮਦੇ ਨਹੀਂ ਇੱਧਰ ਉੱਧਰ। ਠੀਕ ਆ, ਬਿਲਕੁਲ ਸਹੀ ਸਲਵਾਰ ਸਿੱਧੀ ਖੜੀ ਰਹਿੰਦੀ ਆ। ਤਾਂ ਆ ਲਓ, ਮੈਂ ਇਹਨੂੰ ਕੱਟਣ ਲੱਗਿਆ ਇੱਥੋਂ ਬਿਲਕੁਲ ਸਿੱਧਾ ਇੱਕ ਵਾਰੀ। ਇਧਰ ਆ ਆਪਣਾ ਨਿਸ਼ਾਨ ਮੇਨ ਸਿੱਧਾ ਹੀ ਆ ਜਾਊਗਾ। ਠੀਕ ਆ, ਕੰਨੀ ਆਪਾਂ ਨਾਲ ਦੀ ਨਾਲ ਹੀ, ਕੰਨੀ ਨਾ ਰੱਖਿਆ ਕਰੋ ਵਿੱਚ।
ਨਾਲੇ ਤਾਂ ਜੇ ਆ ਬਾਹਰ ਮੋਹਰੀਆਂ ਇਹਦੀਆਂ ਉਹ ਬੁਰੀਆਂ ਲੱਗਦੀਆਂ, ਨਾਲੇ ਖਿੱਚ ਮਾਰਦੀ ਕੰਨੀ, ਕੱਪੜਾ ਧੋਣ ਤੋਂ ਬਾਅਦ ਨਾ ਕੰਨੀ ਸੁੰਗੜ ਜਾਂਦੀ, ਉਹ ਬਹੁਤ ਬੁਰੀ ਲੱਗਦੀ ਆ। ਇਹ ਇੱਕ ਦੋ ਚੀਜ਼ਾਂ ਦਾ ਖਾਸ ਖਿਆਲ ਰੱਖਿਆ ਕਰੋ ਵੀ ਕੰਨੀ ਆਪਣੇ ਨਹੀਂ ਰੱਖਣੀ। ਜਿਹੜੀਆਂ ਭੈਣਾਂ ਕੋਲ ਕੰਮ ਹੈਗਾ ਉਹ ਇੰਟਰਲੋਕ ਲਾਜ਼ਮੀ ਮਾਰ ਕੇ ਦਿਆ ਕਰੋ ਗਾਹਕਾਂ ਨੂੰ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਆਪਣੇ ਕੰਮ ਤੇ ਅਸਰ ਪੈਂਦਾ ਗਾ। ਆਹ ਦੇਖੋ, ਹੁਣ ਆਪਾਂ ਜਿਹੜਾ ਮੈਂ ਅੱਧਾ ਇੰਚ ਵੱਧ ਰੱਖਿਆ ਸੀ ਨਾ, ਆਹ ਲਓ ਦੁਬਾਰੇ ਫੇਰ 25 ਇੰਚ ਫੀਤਾ ਕੱਢਤਾ, 34, 35, 36, 37। ਇੱਥੋਂ ਆਪਾਂ ਐ ਪਾਉਣੀ ਗਲਾਈ, ਆ ਨਿਸ਼ਾਨ ਵੀ ਲਾ ਕੇ ਦਿਖਾਣਾ ਤੁਹਾਨੂੰ ਐਵੇਂ, ਠੀਕ ਆ, ਤਾਂ ਕਿ ਪਹੁੰਚੇ ਮੂਹਰੋਂ ਸਲਵਾਰ ਕਈ ਵਾਰੀ ਕੀ ਹੁੰਦਾ, ਮੂਹਰ ਨੂੰ ਡਿੱਗੀ ਜਾਂਦੀ ਆ ਤੇ ਪਿੱਛੋਂ ਅੱਡੀਆਂ ਨੰਗੀਆਂ ਹੋਈ ਜਾਂਦੀਆਂ, ਇਹ ਐ, ਠੀਕ ਆ। ਤੇ ਹੇਠਲੇ ਪਾਸੇ ਨਾ ਐਂ ਟੱਕ ਲਾ ਲਿਆ ਕਰੋ, ਪਤਾ ਲੱਗ ਜੇ ਤੁਹਾਨੂੰ ਵੀ ਆਹ ਪਹੁੰਚਣ ਵਾਲਾ ਪਾਸਾ, ਕਿਤੇ ਆਹ ਚੱਕ ਕੇ ਪੁੱਠਾ ਜੜ ਦਿਓ ਫਿਰ ਵੀ ਕੰਮ ਗਲਤ ਹੋ ਜਾਊਗਾ। ਪਹੁੰਚੇ ਕੱਟੇ ਗਏ ਨਾ ਆਪਣੇ, ਸਾਈਡ ਤੇ ਰੱਖ ਤੇ। ਹੁਣ ਜਿਹੜਾ ਆਹ ਕੱਪੜਾ ਆਪਣਾ ਸੈੱਟ ਹੀ ਪਿਆ, ਹੁਣ ਪ੍ਰੈਸ ਵੱਜੀ ਵੀ ਇਹ ਤੇ, ਨਾਲ ਦੀ ਨਾਲ ਆਪਾਂ ਇਹਦੇ ਵਿੱਚੋਂ ਬੈਲਟ ਕੱਟ ਦਿਆਂਗੇ। ਬੈਲਟ ਹੈਗੀ ਆ ਇਹਦੀ ਭੈਣ ਦੀ 22.5 ਤੇ ਆਪਾਂ ਕਿੰਨੀ ਰੱਖਾਂਗੇ, 23.5। ਹਾਂ, 6 ਇੰਚ ਫੀਤਾ ਕੱਢਿਆ ਸੀ ਆਪਾਂ, ਪਰ ਇੱਥੋਂ ਇਹਨੂੰ ਚੌੜੀ 6.5 ਪਾਵਾਂਗੇ ਤਾਂ ਕਿ ਹਲਕੀ ਜਿਹੀ ਵੱਧ ਜੂ ਤਾਂ ਕੋਈ ਦੁੱਖ ਨਹੀਂਗਾ, ਘਟ ਗਈ ਫਿਰ ਬਹੁਤ ਔਖਾ ਹੋ ਜਾਂਦਾ। 6.5 ਬੈਲਟ ਚੌੜੀ 6.5 ਪਾ ਲਿਆ ਕਰੋ। ਬਣ ਕਰਕੇ ਤੁਹਾਡੀ ਬੈਲਟ 4, 4.25 ਇੰਚ ਤਿਆਰ ਰਹਿ ਜਾਂਦੀ ਆ। ਨਾਲ ਤਾਂ ਜਦੋਂ ਉਹ ਇੱਥੇ ਦੀਂਹਦੀ ਨਹੀਂ, ਬੁਰੀ ਲੱਗਦੀ ਹੈ ਜੇ ਜ਼ਿਆਦਾ ਚੌੜੀ ਬੈਲਟ ਪਾਵਾਂਗੇ, ਹਨਾ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਜਿਹੜਾ ਆਪਣਾ ਕੱਪੜਾ ਬਚ ਗਿਆ, ਇਹ ਪੌਂਚੇ ਦੇ ਹੇਠਾਂ ਲੱਗ ਜਾਊਗਾ। ਨਾਲ ਆਪਣਾ ਉਧਰੋਂ ਹੀ ਲਾਵਾਂਗੇ ਆਪਾਂ ਲੰਮਾ, ਨਾਲਾ ਜ਼ਰੂਰ ਪਾਇਆ ਕਰੋ ਨਾਲ ਦਾ। ਆਹ ਲਓ, ਆਹ ਪੌਂਚੇ ਦੇ ਹੇਠਾਂ ਲਾਉਣ ਨੂੰ ਕੱਪੜਾ ਵੀ ਨਿਕਲਿਆ ਨਾਲੋਂ। ਹੁਣ ਆਪਾਂ ਕੀ ਕਰਾਂਗੇ, ਸਾਰਾ ਕੱਪੜਾ ਦੂਹਰਾ ਕਰ ਲਾਂਗੇ, ਨਾਲੇ ਤਾਂ ਉਹ ਚੋਂ ਨਾਲਾ ਕੱਢ ਲਾਂਗੇ ਤੇ ਨਾਲੇ ਤੁਹਾਨੂੰ ਸਲਵਾਰ ਮੈਂ ਚੱਕ ਕੇ ਦਿਖਾ ਦੂੰ ਵੀ 2 ਇੰਚ ਚੱਕਣੀ ਆ, 2.5 ਚੱਕਣੀ ਆ। ਜੇ ਕਿਸੇ ਦਾ ਪੇਟ ਜ਼ਿਆਦੇ ਆ ਤਾਂ ਤੁਸੀਂ 3 ਇੰਚ ਤੱਕ ਵੀ ਚੱਕ ਸਕਦੇ ਹੋ। ਬਾਕੀ ਜੇ ਫਿਰ ਵੀ ਨਹੀਂ ਪਤਾ ਲੱਗਦਾ ਤਾਂ ਤੁਸੀਂ ਫੋਨ ਕਰਕੇ ਵੀ ਪੁੱਛ ਸਕਦੇ ਹੋ। ਬਸ ਇੰਨਾ ਕੁ ਧਿਆਨ ਰੱਖ ਲਿਆ ਕਰੋ ਭੈਣ ਬਣ ਕੇ ਵੀ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਲਾ ਲਿਆ ਕਰੋ, ਹਨਾ। ਫਿਰ ਨਾਲੇ ਤਾਂ ਗੱਲ ਪੂਰੀ ਹੋ ਜਾਂਦੀ ਆ, ਭਾਵੇਂ ਅੱਧਾ ਘੰਟਾ ਲੱਗ ਜੇ, ਕੋਈ ਗੱਲ ਨਹੀਂ ਹੁੰਦੀ। ਦਿਨੇ ਜੇ ਕਿਸੇ ਭੈਣ ਨੇ ਫੋਨ ਕਰਨਾ ਵੀ ਆ, ਮੈਥੋਂ ਫੋਨ ਚੱਕਿਆ ਨਹੀਂ ਜਾਂਦਾ, ਤਾਂ ਗੁੱਸਾ ਨਹੀਂ ਕਰਨਾ, ਹਨਾ। ਕਿਉਂ ਕਈ ਵਾਰੀ ਨਾਪ ਲਈ ਜਾਂਦੇ ਆ ਜਾਂ ਕੋਈ ਜ਼ਰੂਰੀ ਕੰਮ ਕੱਟਣ ਵਾਲਾ ਹੁੰਦਾ ਜਾਂ ਕਿਤੇ ਬਾਜ਼ਾਰ 'ਚ ਗਏ ਹੁੰਦੇ ਆ, ਫਿਰ ਉਹ ਚੀਜ਼ਾਂ ਦੀਆਂ ਦਿੱਕਤਾਂ ਆਉਂਦੀਆਂ ਨੇ। ਮੈਂ ਨੰਬਰ ਸਾਰੀਆਂ ਭੈਣਾਂ ਦਾ ਸੇਵ ਰੱਖਦਾ ਹੁੰਦਾ, ਫਿਰ ਮੈਨੂੰ ਪਤਾ ਲੱਗ ਜਾਂਦਾ ਵੀ ਆਹ ਜਿਹੜਾ ਨੰਬਰ ਆ ਆਪਣੇ YouTube ਦਾ ਆ ਰਿਹਾ, ਕਿਸੇ ਭੈਣ ਦਾ ਆ ਰਿਹਾ, ਹਨਾ। ਕੋਸ਼ਿਸ਼ ਮੇਰੀ ਇਹੀ ਹੁੰਦੀ ਫੋਨ ਚੱਕਿਆ ਜਾਵੇ। ਹਾਂ, ਸੈੱਟ ਕਰ ਲਿਆ ਆਪਾਂ ਇਹਨੂੰ ਚੰਗੀ ਤਰ੍ਹਾਂ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਦੀ ਕੰਨੀ ਕੱਢਾਂਗੇ।
ਜੇ ਕਿਸੇ ਭੈਣ ਨੇ ਕੈਂਚੀ ਲੈਣੀ ਆ, ਮੈਂ ਹਰ ਇੱਕ ਵੀਡੀਓ 'ਚ ਦੱਸਦਾ ਵੀ ਜਰਮਨ ਸ਼ੇਪ ਕਹਿ ਕੇ ਲੈ ਲਿਆ ਕਰੋ। ਸਕਰੀਨਸ਼ਾਟ ਮਾਰਨਾ, ਸਕਰੀਨਸ਼ਾਟ ਮਾਰ ਲਿਆ ਕਰੋ। ਜੇ ਉੱਥੇ ਦੁਕਾਨ ਤੇ ਜਾ ਕੇ ਵੀ ਤੁਸੀਂ ਗੱਲ ਕਰਵਾ ਸਕਦੇ ਹੋ ਹਨਾ, ਜਦੋਂ ਕੈਂਚੀ ਲੈਣ ਜਾਣਾ ਵੀ ਕਿਹੜੀ ਕੈਂਚੀ ਲੱਗੀ, ਤਾਂ ਕੋਸ਼ਿਸ਼ ਕਰੋ ਜੇ ਤੁਸੀਂ ਚੱਕ ਸਕਦੇ ਹੋ ਤਾਂ 12 ਨੰਬਰ ਕੈਂਚੀ ਲੈ ਲਿਆ ਕਰੋ। ਜਿਹੜੀਆਂ ਭੈਣਾਂ ਦਾ ਨਹੀਂ ਹੱਥ ਕਮਜ਼ੋਰ ਆ, ਉਹ ਹਲਕੀਆਂ ਕੈਂਚੀਆਂ ਵੀ ਆਉਂਦੀਆਂ ਕਾਲੇ ਰੰਗ ਦੀਆਂ, ਉਹ ਵੀ ਕੈਂਚੀਆਂ ਅੱਜ ਕੱਲ੍ਹ ਬਹੁਤ ਵਧੀਆ ਆ ਰਹੀਆਂ, ਉਹ ਲੈ ਸਕਦੇ ਹੋ। ਤਾਂ ਆਜੋ ਆਪਾਂ ਆਪਣੇ ਟੌਪਿਕ ਤੇ ਆਉਣੇ ਆ। ਸਲਵਾਰ ਦੀ ਲੰਬਾਈ 34 ਆ, ਆਪਾਂ 37 ਤੇ ਰੱਖਣੀ ਰੱਖਣੀ ਆ ਨਾ, 3 ਇੰਚ ਵੱਧ। ਹੁਣ ਜਿਹੜੀ ਆਹ ਵੱਧ ਰੱਖਣੀ ਆ 2-2.5 ਇੰਚ, ਹਾਂ 2.5 ਇੰਚ ਵੱਧ ਰੱਖਤੀ, ਠੀਕ ਆ। ਇੱਥੋਂ ਹੁਣ ਆਪਾਂ 2 ਇੰਚ ਪਾਵਾਂਗੇ ਮੂਹਰੀ ਦਾ, ਜਿੰਨਾ ਆਪਣਾ 2 ਇੰਚ ਫੱਟਿਆਂ ਤੋਂ ਘੱਟ ਆ, ਕਿਉਂਕਿ ਪਹੁੰਚਾ ਹੈਗਾ 13, ਆਪਾਂ ਰੱਖਿਆ 11, 11 ਤੇ 13, 2 ਇੰਚ ਸਲਾਂਗਾਂ ਦਾ ਮਾਰਜਨ, ਟੋਟਲ 4 ਹੋ ਗਏ, 4 ਦਾ 2। ਦੁਬਾਰੇ ਫਿਰ ਇੱਕ ਵਾਰੀ ਦੱਸਦੇ ਆ। ਆਹ 6 ਇੰਚ ਤੁਹਾਡਾ ਫੀਤਾ ਕੱਢਤਾ ਮੈਂ ਬੈਲਟ ਦਾ, ਕਿੰਨੀ ਲੰਬਾਈ ਆ 34, 35, 36, 37, ਠੀਕ ਆ। ਤਾਂ ਆਪਾਂ ਇੱਥੋਂ ਰੱਖਾਂਗੇ 2 ਇੰਚ, ਠੀਕ ਆ। ਇਸੇ ਤਰ੍ਹਾਂ ਇਧਰਲਾ ਪਾਸਾ ਘੁਮਾ ਲਾਂਗੇ। ਕੰਨੀ ਆਪਾਂ ਕੱਢ ਦਾਂਗੇ ਇਹਦੀ, ਕੰਨੀ ਲਾਜ਼ਮੀ ਕੱਢਣੀ ਆ। ਹੁਣ ਆਪਾਂ 6 ਇੰਚ ਫੀਤਾ ਕੱਢ ਕੇ ਉਹ ਵੀ ਨਿਸ਼ਾਨ ਲਾਵਾਂਗੇ ਇੱਕ ਵਾਰੀ ਪ੍ਰੈਸ ਮਾਰ ਕੇ। ਆ ਲਓ 6 ਇੰਚ ਫੀਤਾ ਆਪਾਂ ਕੱਢ ਲਿਆ ਸਲਵਾਰ ਦਾ। ਜਿੱਥੋਂ ਘੱਟ ਹੋਵੇ ਨਾ ਉੱਥੋਂ ਫੀਤਾ ਕੱਢਣਾ ਆਪਾਂ ਨੇ 6 ਇੰਚ, ਵੀ ਲੰਬਾਈ ਤੇ ਫਰਕ ਨਾ ਪਵੇ ਆਪਣਾ। 34, 35, 36, 37 ਪਹਿਲਾਂ ਆਪਣਾ ਲੰਬਾਈ ਪੂਰੀ ਹੋ ਗਈ। 3 ਇੰਚ ਵੱਧ ਜਿਹੜਾ ਆਪਾਂ ਰੱਖਿਆ, ਕਿਉਂਕਿ 2 ਇੰਚ ਇਧਰੋਂ ਮੁੜੂਗਾ, ਕੁਝ ਬਲਾਂ ਦੇ ਵਿੱਚ ਕੱਪੜਾ ਆਊਗਾ, ਤੇ 2.5 ਇੰਚ ਆਪਾਂ ਨੇ ਆਹ ਵੱਧ ਰੱਖਣਾ ਇੱਥੋਂ, ਠੀਕ ਆ। ਪਹਿਲਾਂ ਆਪਾਂ ਨਾਲਾ ਸੱਚ ਰਹਿ ਗਿਆ ਸੀ ਕੱਢਣ ਵਾਲਾ, ਲੰਮਾ ਨਾਲਾ ਕੱਢ ਲਈਏ। ਇੱਕ ਵਾਰੀ ਵੀਡੀਓ ਰੋਕ ਤਾਂ ਦੁਬਾਰੇ ਕੱਢਤਾ ਉੱਪਰ ਆ ਨਾਲਾ ਆਪਣਾ ਰਹਿ ਗਿਆ ਨਾ ਕੱਟਣ ਵਾਲਾ, ਨਾਲਾ ਲਾ ਲਿਆ ਲੰਮਾ। ਨਾਲੇ ਵਿੱਚ ਕੋਸ਼ਿਸ਼ ਕਰਿਆ ਕਰੋ ਵੀ ਇੱਕੋ ਹੀ ਜੋੜ ਲਾਉਣਾ ਆਪਾਂ ਨੇ। ਲੰਬਾਈ ਹੈਗੀ ਸਲਵਾਰ ਦੀ 34, 35, 36, 37, ਆਹ ਆਪਣੀ ਲੰਬਾਈ ਹੋਊਗੀ ਇੰਨੀ ਤਿਆਰ ਆ। 3 ਇੰਚ ਵੱਧ ਆਪਾਂ ਤਾਂ ਰੱਖਦੇ ਆ, 2 ਇੰਚ ਦਾ ਨੇਫਾ ਮੁੜ ਜੂ, ਇੰਚ ਪੌਣਾ ਇੰਚ ਬਲਾਂ ਜਾਜੂ, ਬਾਕੀ ਜਿਹੜੀ ਵਾਧ ਘੱਟ ਹੋ ਗਈ ਉਹ ਥੱਲੇ ਆ ਕੇ ਆਪਾਂ ਮਿਣ ਕੇ ਪਹੁੰਚਾ ਲਾਉਣ ਤੋਂ ਪਹਿਲਾਂ ਕੱਟ ਦੇਣੀ ਜੇ ਕੋਈ ਫਾਲਤੂ ਬਚਦੀ ਤਾਂ। ਜਿਹੜਾ ਆਹ 2.5 ਇੰਚ ਰੱਖਣਾ ਇਹਦਾ ਕੋਈ ਲੈਣ ਦੇਣ ਨਹੀਂ ਲੰਬਾਈ ਦੇ ਨਾਲ, ਇਹ ਤਾਂ ਆਪਾਂ ਨੇ ਸਲਵਾਰ ਜਿਹੜੀ ਆ ਅੱਡੀਆਂ ਤੋਂ ਚੱਕਣੀ ਆ ਤਾਂ। ਆਹ ਲਓ 2 ਇੰਚ ਆਪਣਾ ਮੂਰੀ ਦਾ ਹੋ ਗਿਆ। ਜਿਹੜਾ ਆ ਆਪਾਂ ਨੇ 2.5 ਇੰਚ ਰੱਖਣਾ, ਇਹਨੂੰ ਲੰਬਾਈ ਦੇ ਵਿੱਚ ਆਪਾਂ ਗਿਣਨਾ ਨਹੀਂ ਗਾ, ਇਹ ਹੁਣ ਹੀ ਤੁਹਾਡੇ ਸਾਹਮਣੇ ਮੈਂ ਕੱਟ ਦੂੰਗਾ ਕੱਪੜਾ ਸਾਰਾ, ਸ਼ੇਪ ਦੇਣ ਵਾਸਤੇ ਆਪਾਂ ਰੱਖਿਆ ਇਹ।
ਬਾਕੀ ਸਲਵਾਰ ਹੌਲੀ ਕਰਨੀ ਹੈ, ਭਾਰੀ ਕਰਨੀ ਹੈ, ਜਿਵੇਂ ਦੀ ਬਣਵਾਉਣੀ ਹੈ ਨਾ, ਗਾਹਕ ਨੂੰ ਪੁੱਛ ਲਿਆ ਕਰੋ ਪਹਿਲਾਂ, ਜਾਂ ਬਿਨਾਂ ਪੌਂਚਿਆਂ ਤੋਂ ਆਪਾਂ ਸਲਵਾਰ ਬਣਾਉਣੀ ਆ, ਉਹ ਸਾਰੀਆਂ ਚੀਜ਼ਾਂ ਪਹਿਲਾਂ ਪੁੱਛ ਕੇ ਲਿਖ ਲਿਆ ਕਰੋ ਨਾਲ, ਹਨਾ, ਤਾਂ ਕਿ ਬਾਅਦ ਦੇ ਵਿੱਚ ਦਿੱਕਤ ਨਾ ਆਵੇ। ਹੁਣ ਜਿੰਨਾ ਆਪਾਂ ਨੇ ਘੇਰ ਰੱਖਣਾ ਗਾ ਸਲਵਾਰ ਦਾ, ਓਨਾ ਰੱਖ ਕੇ ਜਿਵੇਂ ਸਲਵਾਰ ਦਾ ਘੇਰ ਹੈ ਆਪਣਾ, ਪੌਂਚਾ ਪਾਇਆ ਆਪਾਂ 11, 5.5 ਕੱਢਾਂਗੇ ਇਹਨੂੰ ਫੱਟਾ। ਜੇ ਤਾਂ ਸਲਵਾਰ ਜ਼ਿਆਦਾ ਭਾਰੀ ਤੁਸੀਂ ਕਰਨੀ ਆ ਤਾਂ 70 ਕਰ ਲਓ ਘੇਰ ਨੂੰ, ਜੇ ਨਾਰਮਲ ਜੇ ਰੱਖਣੀ, ਨਾ ਬਾਹਲੀ ਭਾਰੀ ਨਾ ਬਾਹਲੀ ਹੌਲੀ, ਤਾਂ 34, 34 ਦੂਣਾ 68 ਹੋ ਜੂ। ਠੀਕ ਆ। ਝੋਲੀ ਆਪਾਂ ਪਾਵਾਂਗੇ ਇਹਨਾਂ ਨੂੰ ਨੀਚੇ ਨੂੰ। 10, 10.25 ਇੰਚ, ਇਹ ਚੀਜ਼ਾਂ ਦਾ ਧਿਆਨ ਰੱਖਣਾ। ਹਾਂ, ਠੀਕ ਆ। ਹੁਣ ਆਪਾਂ ਨੂੰ ਜਿੰਨੀ ਲੰਬਾਈ ਦੀ ਲੋੜ ਆ ਰੱਖ ਕੇ ਬਾਕੀ ਸਾਰੇ ਕੱਪੜੇ ਦੀ ਸ਼ੇਪ ਦੇ ਦਾਂਗੇ ਉਸੇ ਤਰ੍ਹਾਂ ਹੀ। ਜਿਹੜਾ ਆਪਣੇ 2.5 ਇੰਚ ਵੱਧ ਕੱਪੜਾ ਰੱਖਿਆ ਸੀ ਨਾ, 6 ਇੰਚ ਫੀਤਾ ਆਪਾਂ ਕੱਢਤਾ ਬੈਲਟ ਦਾ। ਸਲਵਾਰ ਦੀ ਲੰਬਾਈ ਕਿੰਨੀ? 34, 35, 36, 37। ਭਾਵੇਂ ਆਹ ਫੱਟੀ ਲਾ ਲਿਆ ਕਰੋ ਇਸ ਤਰ੍ਹਾਂ। ਲਓ ਜੀ, ਠੀਕ ਆ। ਫਿਰ ਵੀ ਜੇ ਇਹਨਾਂ ਚੋਂ ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਹਨਾ ਵੀ ਆਹ ਚੀਜ਼ ਦੀ ਬਈ ਸਾਨੂੰ ਸਮਝ ਨਹੀਂ ਆਈ। ਬਾਕੀ ਜੇ ਕਿਸੇ ਭੈਣ ਨੂੰ ਜ਼ਿਆਦਾ ਕੋਈ ਦਿੱਕਤ ਆ, ਉਹ ਫੋਨ ਕਰ ਲਿਆ ਕਰੋ ਸ਼ਾਮ ਨੂੰ 8 ਵਜੇ ਤੋਂ ਬਾਅਦ, ਠੀਕ ਆ। ਬੈਲਟ ਵੀ ਆਪਣੀ ਕੱਟੀ ਗਈ, ਸਾਰਾ ਸਲਵਾਰ ਆਪਣਾ ਕੱਟਿਆ ਗਿਆ। ਬਾਕੀ ਜੇ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ, ਤੁਸੀਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਵੀ ਕਮੈਂਟ ਕਰ ਸਕਦੇ ਹੋ। ਜਿਹੜੀਆਂ ਭੈਣਾਂ ਨੇ ਆਪਣਾ ਨੰਬਰ WhatsApp ਦੇ ਵਿੱਚ ਅਟੈਚ ਕਰਾਉਣਾ, ਉਹ ਵੀ ਮੈਨੂੰ ਹੈਲੋ ਹਾਈ ਭੇਜ ਦਿਆ ਕਰੋ, ਉਹ ਤੁਹਾਡੇ ਕੋਲ ਸਾਰੀ ਵੀਡੀਓ ਆਉਣ ਲੱਗ ਜਾਣਗੀਆਂ। ਬਾਕੀ ਮਿਲਦੇ ਆ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।